ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਖਾਸ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਜਿਸ ਦੇ ਵਿੱਚ ਇਮੀਗ੍ਰੇਸ਼ਨ ਸੰਬੰਧਿਤ ਤਮਾਮ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਖਾਸ ਗੱਲਬਾਤ ਕੀਤੀ ਜਾਵੇਗੀ ਨੈਨੀ ਦੇ ਸੰਬੰਧੀ, Caregivers ਨੂੰ ਲੈ ਕੇ ਜੋ ਨਵਾਂ ਪਾਇਲਟ ਪ੍ਰੋਗਰਾਮ ਸ਼ੁਰੂ ਹੋਣ ਵਾਲਾ, ਉਹਦੇ ਸੰਬੰਧੀ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜੇਕਰ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਨੈਨੀ ਦੇ ਸੰਬੰਧੀ ਤਾਂ ਸਾਡੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਜ਼ਰੂਰ ਤੁਸੀਂ ਕਾਲ ਕਰ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੁੰਦਾ ਹੈ, 6473667777। ਇਸ ਦੇ ਉੱਤੇ ਤੁਸੀਂ ਕਾਲ ਕਰਕੇ ਤੇ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ Global Village Immigration ਤੋਂ ਹਰਮਨਜੋਤ ਸੋਢੀ ਜੀ ਮੌਜੂਦ ਨੇ, ਉਹਨਾਂ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਤੇ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਜਿਵੇਂ ਕਿ ਹਰ ਪ੍ਰੋਗਰਾਮ ਦੇ ਵਿੱਚ ਇੱਕ ਵੀਡੀਓ ਜ਼ਰੂਰ ਤੁਹਾਡੇ ਨਾਲ ਸਾਂਝੀ ਕੀਤੀ ਜਾਂਦੀ ਹੈ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਤੁਹਾਡੇ ਨਾਲ ਵੀਡੀਓ ਜ਼ਰੂਰ ਸਾਂਝੀ ਕਰਾਂਗੇ, ਜੋ ਕਿ Global Village Immigration ਦੇ ਹੈਪੀ ਤੇ ਸਕਸੈਸਫੁਲ ਕਲਾਇੰਟ ਨੇ, ਜਿਨ੍ਹਾਂ ਦਾ ਇੱਕ ਮੰਥ ਤੋਂ ਵੀ ਘੱਟ ਟਾਈਮ ਦੇ ਵਿੱਚ ਜੋ ਅਪਰੂਵਲ ਆਈ ਹੈ, ਉਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਅਮਨਦੀਪ ਕੌਰ ਗਿੱਲ ਹੈ ਤੇ ਮੈਂ ਹਰਮਨਜੋਤ ਸਰ ਤੋਂ ਆਪਣੀ ਕੈਨੇਡਾ ਨੈਨੀ ਵੀਜ਼ਾ ਤੇ ਇੱਥੇ ਆਈ ਸੀਗੀ ਤੇ ਉਸ ਤੋਂ ਬਾਅਦ ਮੈਂ ਮਈ 2024 ਦੇ ਵਿੱਚ ਆਪਣੀ PR apply ਕੀਤੀ ਤੇ ਉਸ ਤੋਂ ਬਾਅਦ ਮੇਰਾ 2024 ਜੂਨ ਨੂੰ ਆ ਗਿਆ ਸੀਗਾ ਕਨਫਰਮੇਸ਼ਨ ਤੇ ਆਫਟਰ that ਇੱਕ ਮਹੀਨੇ ਬਾਅਦ 2024 25th ਜੁਲਾਈ ਨੂੰ ਮੇਰਾ PR card ਆ ਗਿਆ। ਤੇ ਉਹਨਾਂ ਨੇ ਮੈਨੂੰ ਐਵੇਂ ਕਿਹਾ ਸੀਗਾ ਕਿ ਇੱਕ ਮੰਥ ਬਾਅਦ ਹੀ ਸਾਰਾ ਆ ਜਾਂਦਾ ਹੈ ਤੇ ਉਵੇਂ ਸੇਮ ਹੋਇਆ। ਤੇ ਮੈਂ ਸਾਰਿਆਂ ਦਾ ਬਹੁਤ thank you ਕਰਦੀ ਹਾਂ, ਹਰਮਨਜੋਤ ਸਰ ਦਾ ਤੇ ਇਹਨਾਂ ਦੀ ਸਾਰੀ ਟੀਮ ਦਾ, ਕਿ ਜਿਨ੍ਹਾਂ ਨੇ ਮੇਰਾ ਸਾਰਾ ਜੋ ਪ੍ਰੋਸੈਸ ਸੀਗਾ ਬਹੁਤ ਵਧੀਆ ਤਰੀਕੇ ਨਾਲ ਕੀਤਾ।
ਤੇ ਜੋ ਤੁਸੀਂ ਵੀਡੀਓ ਦੇਖੀ, ਇਹ ਹਰਮਨਜੋਤ ਸੋਢੀ ਜੀ ਦੇ ਹੈਪੀ ਤੇ ਸਕਸੈਸਫੁਲ ਕਲਾਇੰਟ ਸੀਗੇ, ਜਿਨ੍ਹਾਂ ਦਾ ਕੇਸ ਲੱਗਣ ਤੋਂ ਬਾਅਦ ਇੱਕ ਮੰਥ ਦੇ ਵਿੱਚ ਹੀ ਅਪਰੂਵਲ ਆਈ ਹੈ। ਤੇ ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ sir.
Thank you so much. Hamdard Immigration Matter ਦੇ ਸਾਰੇ ਵਿਊਅਰਸ ਨੂੰ ਹਰਮਨਜੋਤ ਸੋਢੀ ਵੱਲੋਂ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਜੀ।
ਕੀ ਹਾਲ ਚਾਲ ਸਰ?
ਬਹੁਤ ਚੰਗਾ।
ਜੀ, ਤੇ ਜਿਹੜੀ ਹੁਣ ਆਪਾਂ ਵੀਡੀਓ ਦਿਖਾ ਕੇ ਹਟੇ ਹਾਂ, ਪਹਿਲਾਂ ਆਪਾਂ ਇਹਦੀ ਡਿਸਕਸ਼ਨ ਕਰ ਲੈਂਦੇ ਹਾਂ ਕਿ ਕਿਹੜਾ ਕੇਸ ਸੀਗਾ, ਕਿਵੇਂ ਇਹ ਜਿਹੜਾ ਕਲਾਇੰਟ ਸੀਗਾ।
ਬਿਲਕੁਲ, ਇਹ ਕਲਾਇੰਟ ਮੇਰੇ ਥਰੂ ਅੱਜ ਤੋਂ 2 ਸਾਲ ਪਹਿਲਾਂ ਮੇਰੇ ਥਰੂ ਇਹ ਆਏ ਸੀਗੇ ਵਰਕ ਪਰਮਿਟ ਦੇ ਉੱਤੇ, ਨੈਨੀ ਵਰਕ ਪਰਮਿਟ ਦੇ ਉੱਤੇ ਕੈਨੇਡਾ ਪਹੁੰਚੇ ਸੀਗੇ। ਇੱਥੇ ਕਿਸੇ ਬਜ਼ੁਰਗ ਨੂੰ ਸਾਂਭਣ ਵਾਸਤੇ ਆਏ ਸੀਗੇ। ਤੇ ਕਿਉਂਕਿ ਜਿਵੇਂ ਤੁਹਾਨੂੰ ਪਤਾ ਕਿ ਪਹਿਲਾਂ ਜਦੋਂ ਪ੍ਰੋਗਰਾਮ ਸ਼ੁਰੂ ਹੋਇਆ ਸੀ ਤੇ 2 ਸਾਲ ਦਾ ਐਕਸਪੀਰੀਅੰਸ ਲੈਣ ਦੀ ਗੱਲ ਹੋਈ ਸੀ ਕਿ 2 ਸਾਲ ਦੇ ਐਕਸਪੀਰੀਅੰਸ ਦੇ ਬਾਅਦ ਤੁਸੀਂ ਆਪਣੀ ਫਾਈਲਿੰਗ ਲਗਾ ਸਕਦੇ ਹੋ। ਤੇ ਉਹਦੇ ਬਾਅਦ ਜਦੋਂ ਇਹਨਾਂ ਦਾ ਟਾਈਮ ਪੂਰਾ ਹੋਇਆ ਤੇ ਇਹਨਾਂ ਦਾ, ਜਿਵੇਂ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਆਪਣਾ ਕੇਸ ਲਗਾਇਆ ਪਰਮਨੈਂਟ ਰੈਜ਼ੀਡੈਂਸੀ ਲੈਣ ਵਾਸਤੇ। ਜਿਸ ਦਿਨ ਇਹਨਾਂ ਦੀ ਐਪਲੀਕੇਸ਼ਨ ਮੈਂ ਲਗਾਈ ਹੈ, ਉਹਦੇ ਇੱਕ ਮਹੀਨੇ ਬਾਅਦ ਇਹਨਾਂ ਦੀ PR approval ਆ ਗਈ। ਉਹਦੇ ਬਾਅਦ ਹੁੰਦੀਆਂ, ਜਿਹੜੀਆਂ ਫੋਟੋਜ਼ ਹੈਗੀਆਂ ਉਹ ਅਪਲੋਡ ਹੁੰਦੀਆਂ ਤੇ ਇਹਨਾਂ ਦੀ ਫੈਮਿਲੀ ਦੀ ਟੋਟਲ 2 ਮਹੀਨੇ ਦੇ ਵਿੱਚ ਇਹਨਾਂ ਨੂੰ ਪਰਮਨੈਂਟ ਰੈਜ਼ੀਡੈਂਸੀ ਕਾਰਡਸ ਮਿਲ ਗਏ। ਇਸੇ ਤਰ੍ਹਾਂ ਮੇਰੇ ਕੋਲ ਅਪਰੋਕਸੀਮੇਟਲੀ 22 ਦੇ ਕਰੀਬ ਕਲਾਇੰਟਸ ਹੈਗੇ ਜਿਨ੍ਹਾਂ ਕੋਲ 1, 2 ਜਾਂ 3 ਮਹੀਨੇ ਮੈਕਸਿਮਮ ਲੱਗੇ ਹੈ।
ਜੀ।
ਹਾਂ, ਜਿਹੜਾ ਮੇਰਾ ਸਭ ਤੋਂ ਪਹਿਲਾ ਕਲਾਇੰਟ ਸੀ, ਕਿਉਂਕਿ ਹੁੰਦਾ ਕੀ ਹੈ ਕਿ ਇਮੀਗ੍ਰੇਸ਼ਨ ਨੇ ਕੋਈ ਨਾ ਕੋਈ ਆਪਣੀ ਵੈਬਸਾਈਟ 'ਤੇ ਲਾਇਆ ਹੁੰਦਾ, ਇਹ ਫਾਰਮ ਭਰ ਲਓ, ਤੇ ਉਹ ਫਾਰਮ ਭਰ ਕੇ ਅਸੀਂ ਪਹਿਲੀ ਵਾਰ ਲਗਾਇਆ ਤੇ 3 ਮਹੀਨੇ ਬਾਅਦ ਉਹਨਾਂ ਨੇ ਕੋਈ ਹੋਰ ਮੈਨੂੰ ਕਿਹਾ ਕਿ ਹੋਰ ਇਹ ਡਾਕੂਮੈਂਟ ਸਾਨੂੰ ਪ੍ਰੋਵਾਈਡ ਕਰੋ। ਉਹਦੇ 2 ਮਹੀਨੇ ਬਾਅਦ ਹੋਰ ਉਹਨਾਂ ਨੇ ਕਿਹਾ ਇਹ ਡਾਕੂਮੈਂਟ ਪ੍ਰੋਵਾਈਡ ਕਰੋ। ਹੁਣ ਅਸੀਂ ਆਪਣੀ ਇੱਕ ਪ੍ਰੀਸਾਈਜ਼ ਜਿਹੀ ਚੈੱਕ ਲਿਸਟ ਬਣਾਈ ਹੈ। ਉਹ ਚੈੱਕ ਲਿਸਟ ਦੇ ਕਰਕੇ ਪਹਿਲੇ ਕੇਸ ਵਿੱਚ ਜ਼ਰੂਰ ਮੈਨੂੰ ਸਮਾਂ ਲੱਗਿਆ ਕਿ 7 ਮਹੀਨੇ ਬਾਅਦ ਮੇਰੇ ਕਲਾਇੰਟ ਦੀ ਪਰਮਨੈਂਟ ਰੈਜ਼ੀਡੈਂਸੀ ਆਈ।
ਜੀ।
ਉਹਦੇ ਬਾਅਦ ਅਪਰੋਕਸੀਮੇਟਲੀ 15 ਕਲਾਇੰਟ ਦੀ ਤਾਂ ਇੱਕ ਮਹੀਨੇ ਦੇ ਬਾਅਦ ਹੀ ਪਰਮਨੈਂਟ ਰੈਜ਼ੀਡੈਂਸੀ ਅਪਰੂਵ ਹੋ ਗਈ, ਇੱਕ ਮਹੀਨੇ ਬਾਅਦ, ਜਦੋਂ ਜਦੋਂ ਵੀ ਉਹਨਾਂ ਦੇ ਕੇਸ ਲੱਗੇ।
ਜੀ।
ਤੇ ਉਹਦੇ ਬਾਅਦ ਕੁਝ ਜਿਹੜੇ ਕੇਸਿਸ ਹੈਗੇ, ਉਹਦੇ 'ਚ ਇੱਕ ਤਾਂ ਬੜਾ ਜਿਵੇਂ ਪ੍ਰਿੰਸੀਪਲ ਐਪਲੀਕੈਂਟ ਸੀ, ਉਹਦਾ ਆਪਣਾ PR card ਆਉਂਦੇ ਆਉਂਦੇ ਤਾਂ 3 ਮਹੀਨੇ ਲੱਗ ਗਏ, ਪਰ ਉਹਦੀ ਫੈਮਿਲੀ ਦਾ ਇੱਕ ਮਹੀਨੇ ਦੇ ਵਿੱਚ ਹੀ ਪਰਮਨੈਂਟ ਰੈਜ਼ੀਡੈਂਸੀ ਕਾਰਡ ਆ ਗਿਆ।
ਹੂੰ।
ਸੋ ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਵੀ ਇੱਥੇ ਹੁਣ ਤਾਂ ਤੁਹਾਨੂੰ ਪਤਾ ਹੀ ਲੱਗ ਗਿਆ ਕਿ ਪਹਿਲਾਂ 2 ਸਾਲ ਸੀਗਾ ਕਿ 2 ਸਾਲ ਦਾ ਐਕਸਪੀਰੀਅੰਸ ਲੈਣਾ ਜ਼ਰੂਰੀ ਹੈ, ਫਿਰ 1 ਸਾਲ ਦਾ ਐਕਸਪੀਰੀਅੰਸ ਲੈਣਾ। 29 ਅਪ੍ਰੈਲ 2023 ਦੇ ਵਿੱਚ ਉਹਨਾਂ ਕਿਹਾ ਸੀ ਵੀ 1 ਸਾਲ ਦਾ ਐਕਸਪੀਰੀਅੰਸ ਲੈ ਲਓ ਤੇ ਤੁਹਾਨੂੰ PR ਤੁਸੀਂ ਅਪਲਾਈ ਕਰ ਸਕਦੇ ਹੋ। PR ਤਾਂ ਚਲੋ ਪਹਿਲਾਂ ਹੀ ਅਪਲਾਈ ਹੁੰਦਾ ਕਿ ਉਹ ਸਾਰੇ ਤੁਹਾਨੂੰ ਫਾਈਨਲਾਈਜੇਸ਼ਨ ਕਰਨੀ ਹੁੰਦੀ ਹੈ, ਜਿਹੜੇ ਡਾਕੂਮੈਂਟੇਸ਼ਨ ਦੇ ਕੇ ਆਪਣੀ PR permanent residency ਪ੍ਰਾਪਤ ਕਰਨੀ ਹੁੰਦੀ ਹੈ। ਤੇ ਹੁਣ ਅੱਗੇ ਚੱਲਦੇ ਚੱਲਦੇ ਜੂਨ 4 ਨੂੰ 2024 ਨੂੰ ਇਹ ਅਨਾਉਂਸ ਹੋਇਆ ਕਿ ਤੁਸੀਂ ਸਿਰਫ 6 ਮਹੀਨੇ ਦਾ ਤੁਹਾਨੂੰ ਐਕਸਪੀਰੀਅੰਸ ਹੋਏ ਤਾਂ ਤੁਸੀਂ ਆਪਣੀ ਪਰਮਨੈਂਟ ਰੈਜ਼ੀਡੈਂਸੀ ਅਪਲਾਈ ਕਰ ਸਕਦੇ ਹੋ। ਬਹੁਤ ਹੀ ਤਾਦਾਦ ਦੇ ਵਿੱਚ ਇੱਥੇ Caregivers, ਨੈਨੀ ਜਾਂ ਐਲਡਰਲੀ ਕੇਅਰ ਨੂੰ ਸਾਂਭਣ ਵਾਸਤੇ ਜਾਂ ਛੋਟੇ ਬੱਚਿਆਂ ਨੂੰ ਜਾਂ ਕੋਈ ਡਿਸੇਬਿਲਿਟੀ ਦੇ ਕ੍ਰੋਨਿਕ ਇਲ ਹੈ, ਉਹਨਾਂ ਨੂੰ ਸਾਂਭਣ ਵਾਸਤੇ ਬਹੁਤ ਜ਼ਿਆਦਾ ਇੱਥੇ ਲੋਕ ਪਹੁੰਚੇ ਹੋਏ ਹਨ। ਜੇ ਤੁਹਾਨੂੰ ਲੱਗਦਾ ਤੁਸੀਂ ਆਪਣੇ ਵੀਜ਼ਾਸ ਦੇਖੋ, ਜਦੋਂ ਤੁਸੀਂ ਐਂਟਰੀ ਲਿੱਤੀ ਸੀ, ਵਰਕ ਪਰਮਿਟ ਤੁਹਾਨੂੰ ਹਾਸਲ ਹੋਇਆ ਸੀ, ਕਦੋਂ ਤੁਹਾਡਾ ਪੇ ਸਟੱਬ ਬਣਨਾ ਸ਼ੁਰੂ ਹੋਇਆ, ਦੇਖੋ ਜੇ ਤੁਸੀਂ 6 ਮਹੀਨੇ ਪੂਰੇ ਕਰ ਲਏ ਹੈ ਤੇ ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿਓ, ਮੈਨੂੰ ਆ ਕੇ ਮਿਲੋ, ਮੈਂ ਤੁਹਾਡਾ ਪਰਮਨੈਂਟ ਰੈਜ਼ੀਡੈਂਸੀ ਦੀ ਐਪਲੀਕੇਸ਼ਨ ਅਪਲਾਈ ਕਰਾਂਗਾ। ਉਹਦੇ 'ਚ ਤੁਹਾਨੂੰ ਤੇ ਤੁਹਾਡੀ ਫੈਮਿਲੀ ਸਮੇਤ ਇੱਕ ਹੱਦ ਡੇਢ ਮਹੀਨੇ ਦੇ ਵਿੱਚ, ਡੇਢ ਮਹੀਨਾ ਵੀ ਨਹੀਂ, ਜਿਹੜੇ ਹੁਣ ਮੇਰੇ ਕੇਸਿਸ ਹੋ ਰਹੇ, ਇੱਕ ਮਹੀਨੇ, ਇੱਕ ਮਹੀਨਾ ਵੀ ਨਹੀਂ, 25 ਦਿਨਾਂ ਦੇ ਵਿੱਚ ਹੀ ਅਪਰੂਵਲ ਆ ਜਾਂਦੀ ਹੈ ਪਰਮਨੈਂਟ ਰੈਜ਼ੀਡੈਂਸੀ ਦੀ ਕਿ ਤੁਸੀਂ ਅਪਰੂਵ ਹੋ ਗਏ, ਤੁਸੀਂ ਕੁਆਲੀਫਾਈ ਕਰ ਗਏ, ਪ੍ਰੀ ਅਪਰੂਵਲ ਆ ਜਾਂਦੀ ਹੈ। ਉਹਦੇ ਬਾਅਦ ਤੁਹਾਨੂੰ ਫੋਟੋ ਅਪਲੋਡ ਕਰਨ ਨੂੰ ਕਿਹਾ ਜਾਂਦਾ ਹੈ ਔਰ ਉਹਦੇ ਇੱਕ ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਤੁਹਾਨੂੰ ਪਰਮਨੈਂਟ ਰੈਜ਼ੀਡੈਂਟ ਕਾਰਡ ਜਿਹੜੇ ਹੈਗੇ ਤੁਹਾਡੇ ਘਰੇ ਪਹੁੰਚ ਜਾਂਦੇ।
ਜੀ, ਜੋ Caregivers ਹੈ ਉਹ PR ਹੋਣ ਤੋਂ ਬਾਅਦ ਆਪਣੀ ਪੂਰੀ ਫੈਮਿਲੀ ਨੂੰ ਵੀ ਬੁਲਾ ਸਕਦੇ ਨੇ?
ਨਹੀਂ, ਇਹ ਜਿਹੜਾ ਪ੍ਰੋਗਰਾਮ ਹੀ ਐਸਾ ਹੈਗਾ ਕਿ ਜਦੋਂ ਅਸੀਂ ਅਪਲਾਈ ਕਰਦੇ ਹਾਂ, ਸਪੋਜ਼ ਕਰੋ ਉਹ ਇੱਕ ਹਸਬੈਂਡ ਵਾਈਫ ਬੱਚਿਆਂ ਸਮੇਤ ਉਹਨਾਂ ਨੇ ਅਪਲਾਈ ਕੀਤਾ, ਤੇ ਜਦੋਂ ਅਸੀਂ ਕੇਸ ਅਪਲਾਈ ਕਰਦੇ ਹਾਂ ਸਾਰਿਆਂ ਦਾ ਇਕੱਠਾ ਅਪਲਾਈ ਹੁੰਦਾ।
ਓਕੇ। ਹੂੰ।
ਜਦੋਂ ਵੀਜ਼ਾ ਵੀ ਲੱਗਦਾ ਸਾਰਿਆਂ ਨੂੰ ਇਕੱਠੇ ਹੀ ਵੀਜ਼ਾ ਲੱਗਦਾ।
ਓਕੇ।
ਹਸਬੈਂਡ ਵਾਈਫ ਬੱਚੇ ਸਮੇਤ ਇੱਕੋ ਵਾਰ ਅਪਰੋਕਸੀਮੇਟਲੀ 11 ਮਹੀਨਿਆਂ ਦੇ ਵਿੱਚ, ਅੱਜਕੱਲ੍ਹ ਕੋਵਿਡ ਤੋਂ ਬਾਅਦ 11 ਮਹੀਨੇ ਵਿੱਚ ਲੋਕ ਇੱਥੇ ਕੈਨੇਡਾ ਪਹੁੰਚਣ ਲੱਗੇ। ਇੱਕ ਮੇਰੇ ਕੇਸ ਵਿੱਚ ਤਾਂ 6.5 ਮਹੀਨੇ ਵਿੱਚ ਹੀ ਉਹ ਜਿਹੜਾ ਕੇਅਰ ਗਿਵਰ ਸੀ, 6.5 ਮਹੀਨੇ ਵਿੱਚ ਹੀ ਉਹਨੂੰ ਵਰਕ ਪਰਮਿਟ ਕੈਨੇਡਾ ਦਾ ਲੱਗ ਗਿਆ। ਹਾਂ, ਕਈ ਵਾਰੀ ਜਿਹੜਾ ਕੇਅਰ ਗਿਵਰ ਜਦੋਂ ਆਪਣੀ ਕੇਸ ਅਪਲਾਈ ਕੀਤਾ ਹੁੰਦਾ, ਉਹ ਸਿੰਗਲ ਕੇਅਰ ਗਿਵਰ ਹੈ, ਸਿੰਗਲ ਐਪਲੀਕੇਸ਼ਨ ਅਪਲਾਈ ਹੁੰਦੀ ਹੈ। ਡਾਊਨ ਦੀ ਰੋਡ ਲੱਗਦਾ ਚਲੋ ਹੁਣ ਮੈਂ ਵਿਆਹ ਕਰ ਲੈਂਦਾ ਜਾਂ ਕਰ ਲੈਂਦੀ ਹਾਂ, ਤੇ ਉਹ ਜਿਹੜਾ ਉਹਨਾਂ ਦੇ ਸਪਾਊਸ ਹੈਗੇ ਉਹ ਐਡ ਔਨ ਹੋ ਜਾਂਦੇ ਆ, ਫਿਰ ਵੀ ਵੀਜ਼ਾ ਇਕੱਠੇ ਹੀ ਮਿਲਦਾ। ਜਾਂ ਕਈ ਵਾਰੀ ਇੱਥੇ ਤੁਸੀਂ ਪਹੁੰਚ ਜਾਂਦੇ ਹੋ, ਇੱਥੇ ਤੁਸੀਂ ਕੰਮ ਕਰ ਰਹੇ ਹੁੰਦੇ ਹੋ, 2-3 ਮਹੀਨੇ ਬਾਅਦ ਤੁਸੀਂ ਇੰਡੀਆ ਜਾਂ ਆਪਣੇ ਵਿਦੇਸ਼ਾਂ 'ਚ ਵਾਪਸ ਜਾ ਕੇ ਵਿਆਹ ਕਰਕੇ ਵਾਪਸ ਆ ਜਾਂਦੇ ਹੋ, ਤਾਂ ਉਹਦੇ ਕੇਸ ਦੇ ਵਿੱਚ ਵੀ ਜਿਹੜੀ ਜਦੋਂ ਤੁਹਾਨੂੰ ਪਰਮਨੈਂਟ ਰੈਜ਼ੀਡੈਂਸੀ ਮਿਲ ਰਹੀ ਹੈ, ਉਹ ਇਕੱਠੇ ਹੀ ਮਿਲਦੀ ਹੈ। ਥੋੜ੍ਹਾ 2-4 ਮਹੀਨੇ ਡਿਲੇ ਅੱਗੇ ਪਿੱਛੇ ਜ਼ਰੂਰ ਹੋ ਜਾਂਦਾ, ਕਿਉਂਕਿ ਉਹਨਾਂ ਦੀ ਨਵੀਂ ਫਾਈਲ ਤੁਹਾਡੇ ਸਪਾਊਸ ਦੀ ਲੱਗੀ ਹੁੰਦੀ ਹੈ, ਕੋਈ ਬੈਕਗਰਾਊਂਡ ਚੈੱਕਸ ਹੈ, ਉਹਦੇ ਕਰਕੇ ਇਹਦੇ ਕਰਕੇ ਥੋੜ੍ਹਾ ਜਿਹਾ ਡਿਲੇ ਹੋ ਜਾਂਦਾ। ਪਰ 6 ਮਹੀਨੇ ਟਾਈਮ ਤਾਂ ਬਹੁਤ ਹੀ ਥੋੜ੍ਹਾ ਹੈ। ਜਿਹੜੇ ਲੋਕ ਆਲਰੇਡੀ ਕੈਨੇਡਾ ਪਹੁੰਚੇ ਹੋਏ ਆ ਇਸ ਟਾਈਮ 'ਤੇ, ਜਿਹੜੇ ਆ ਵੀ ਰਹੇ, ਜਿਹਦੀ ਫਾਈਲਾਂ ਜਨਵਰੀ 2024 ਵਿੱਚ ਲੱਗੀਆਂ ਸੀ, ਜਾਂ ਉਹ ਤਾਂ 2024 ਜਨਵਰੀ 'ਤੇ ਤਾਂ ਲੱਗੀਆਂ ਸੀ ਇਹਦੀਆਂ ਚਾਈਲਡ ਕੇਅਰ ਦੀਆਂ, ਉਸੇ ਦਿਨ ਖਤਮ ਹੋ ਗਈਆਂ ਸੀ ਅਤੇ ਜੂਨ 17 ਤੱਕ ਜਿਹੜੀ ਐਲਡਰਲੀ ਕੇਅਰ ਚੱਲਦਾ ਰਿਹਾ, ਉਹਦੇ ਸਦਕੇ ਜਿਹੜੇ ਵੀ ਲੋਕ ਹੁਣ ਕੈਨੇਡਾ ਪਹੁੰਚੇ, ਕਿਉਂਕਿ ਇਹ ਪ੍ਰੋਗਰਾਮ ਤਾਂ ਹੁਣ ਬੰਦ ਹੋ ਚੁੱਕਾ, ਇਹਦੇ ਥੱਲੇ ਜਿਹੜੇ ਵੀ ਲੋਕ ਆਉਣਗੇ, ਕੈਨੇਡਾ ਪਹੁੰਚਣਗੇ, ਉਹਨਾਂ ਦਾ ਇਸ ਤਰ੍ਹਾਂ ਵੀ ਹੈ, ਜੇ ਉਹ ਸਪੋਜ਼ ਕਰੋ ਇੰਡੀਆ 'ਚ ਉਹਨੇ ਜਾਂ ਬਾਹਰਲੇ ਦੇਸ਼ਾਂ 'ਚ 5 ਮਹੀਨੇ ਦਾ ਐਕਸਪੀਰੀਅੰਸ ਹੈ, ਇੱਕ ਮਹੀਨੇ ਦਾ ਕੈਨੇਡਾ ਦੇ ਵਿੱਚ ਐਕਸਪੀਰੀਅੰਸ, ਤਾਂ ਉਹ ਇੱਕ ਮਹੀਨੇ ਕੈਨੇਡਾ ਵਿੱਚ ਰਹਿੰਦੇ ਹੋਏ ਆਪਣੀ ਪਰਮਨੈਂਟ ਰੈਜ਼ੀਡੈਂਸੀ ਨੂੰ ਅਪਲਾਈ ਕਰ ਸਕਦੇ ਹਨ, ਮਤਲਬ ਕਿ ਫਾਈਨਲਾਈਜ਼ ਕਰ ਸਕਦੇ ਹਾਂ ਆਪਣੇ ਡਾਕੂਮੈਂਟਸ। ਜਦੋਂ ਆਪਾਂ ਕੇਸ ਅਪਲਾਈ ਕਰਦੇ ਹਾਂ, ਵਰਕ ਪਰਮਿਟ ਤੇ ਪਰਮਾਨੈਂਟ ਰੈਜ਼ੀਡੈਂਸੀ ਤਾਂ ਉਦੋਂ ਇੱਕੋ ਵਾਰ ਹੀ ਅਪਲਾਈ ਹੋ ਜਾਂਦੀ ਹੈ ਤੇ ਉਹਨਾਂ ਦੀ ਫੀਸਾਂ ਇੱਕੋ ਵਾਰ ਹੀ ਚਲੀਆਂ ਜਾਂਦੀਆਂ।
ਜੀ, ਨਾਲ ਗੱਲ ਕਰੀਏ ਸਰ, ਰੀਸੈਂਟਲੀ ਕਾਫੀ ਸਾਰੇ ਜਿਹੜੇ ਕੇਸਿਸ ਨੇ ਰਿਫਿਊਜ਼ ਹੋ ਰਹੇ ਨੇ, ਸੁਣਨ ਨੂੰ ਆ ਰਿਹਾ ਇਹ, ਤੇ ਜਿਨ੍ਹਾਂ ਦੇ ਰੀਸੈਂਟਲੀ ਰਿਫਿਊਜ਼ ਹੋਏ ਨੇ ਕੇਸ, ਤਾਂ ਤੁਸੀਂ ਉਹਨਾਂ ਦੀ ਮਦਦ ਕਰ ਸਕਦੇ ਹੋ?
ਹਾਂਜੀ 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 ਨਹੀਂ, ਬਿਲਕੁਲ, ਮੈਂ ਬਹੁਤ ਅੱਛਾ ਕੁਐਸਚਨ। ਮੇਰੇ ਕੋਲ ਘੱਟੋ ਘੱਟ 10 ਤੋਂ 12 ਕੇਸਿਸ ਹੋਰ ਕੰਸਲਟੈਂਟਸ ਤੋਂ ਰਿਫਿਊਜ਼ ਹੋ ਕੇ ਮੇਰੇ ਕੋਲ ਆਏ ਹਨ। ਉਹਦੇ ਵਿੱਚ ਘੱਟੋ ਘੱਟ 5 ਕੇਸ ਤਾਂ ਰੀਓਪਨ ਹੋ ਗਏ। ਛੋਟੀ ਛੋਟੀ ਗਲਤੀਆਂ ਸੀ ਜਿਹੜੀ ਕਿ ਦਰਸਾ ਕੇ ਵੀਜ਼ਾ ਆਫਿਸਰ ਤੋਂ ਅਸੀਂ ਉਹ ਕੇਸ ਨੂੰ ਖੁਲਵਾ ਦਿੱਤਾ। ਫੀਸਾਂ ਤੱਕ ਵਾਪਸ ਹੋ ਗਈਆਂ ਸੀ। ਜੇ ਤੁਸੀਂ $515 ਜਮ੍ਹਾਂ ਕਰਾਏ ਹੁੰਦੇ ਹਨ ਹਸਬੈਂਡ ਤੇ ਵਾਈਫ ਨੇ, ਉਹ ਪੈਸੇ ਉਹਨਾਂ ਨੂੰ ਵਾਪਸ ਹੋ ਗਏ। ਉਹਦੇ ਬਾਅਦ ਬੜੇ ਉਹ ਮਾਯੂਸੀ ਉਹਨਾਂ ਨੇ ਫੀਲ ਕੀਤੀ। ਰੀਸੈਂਟਲੀ ਮੇਰੇ ਖਿਆਲ ਕੱਲ੍ਹ ਪਰਸੋਂ ਹੀ ਉਹਨਾਂ ਨੇ ਕਿਹਾ ਕਿ ਤੁਸੀਂ ਪ੍ਰੀ ਅਪਰੂਵ ਹੋ ਗਏ। ਉਹਨਾਂ ਦਾ ਖੁਸ਼ੀ ਦਾ ਮਤਲਬ ਉਹਨਾਂ ਦੀ ਖੁਸ਼ੀ, ਜਦੋਂ ਤੁਸੀਂ ਕਈ ਵਾਰ ਪੁੱਛਦੇ ਹੋ ਕੀ ਹਾਲ ਹੈ, ਤੇ ਜਦੋਂ ਕਲਾਇੰਟ ਖੁਸ਼ ਹੁੰਦਾ ਹੈ ਮੇਰੀਆਂ ਸਰਵਿਸਿਜ਼ ਲੈ ਕੇ, ਜਾਂ ਮੈਨੂੰ ਬੜੀ ਖੁਸ਼ੀ ਮਿਲਦੀ ਹੈ ਜਾਂ ਕਿਸੇ ਨੂੰ ਕੇਸ ਇਸ ਤਰ੍ਹਾਂ ਰੀਓਪਨ ਹੋ ਜਾਏ, ਕਿਉਂਕਿ ਤੁਸੀਂ 2-2 ਸਾਲ ਤੋਂ, ਸਾਲ ਸਾਲ ਤੋਂ ਆਪਣੀਆਂ ਫਾਈਲਾਂ ਲਗਾਈਆਂ ਹੋਈਆਂ ਹਨ ਤੇ ਕਿਸੇ ਨਾ ਕਿਸੇ ਗੱਲ ਪਿੱਛੇ, ਛੋਟੀ ਵੱਡੀ ਗੱਲ ਪਿੱਛੇ ਤੁਹਾਡਾ ਕੇਸ ਰਿਫਿਊਜ਼ ਹੋ ਜਾਂਦਾ ਹੈ।
ਜੀ
ਤੇ ਤੁਸੀਂ ਮੈਨੂੰ ਜਿੰਨੀ ਜਲਦੀ ਆ ਕੇ ਮਿਲੋਗੇ ਉਨਾ ਹੀ ਚੰਗਾ ਹੈ, ਕਿਉਂਕਿ ਆਪਾਂ ਕੋਸ਼ਿਸ਼ ਕਰੀਏ ਕਿ 15 ਜਾਂ 20 ਦਿਨਾਂ ਦੇ ਵਿੱਚ ਰੀਕਨਸੀਡਰੇਸ਼ਨ ਪਾਤਾ ਜਾਏ ਉਹਦਾ। ਤੁਸੀਂ ਆਪਣੀ ਜਿਹੜੀ ਚਿੱਠੀ ਤੁਹਾਨੂੰ ਆਈ ਹੁੰਦੀ ਹੈ ਰਿਫਿਊਜ਼ਲ ਦੀ, ਉਹ ਦੇਖੋ, ਉਹਦੇ ਉੱਤੇ ਡੇਟ ਕੀ ਪਈ ਹੈ। ਜਿੰਨੀ ਜਲਦੀ ਆਓਗੇ ਉਨੀ ਜਲਦੀ ਆਪਾਂ ਸਬੂਤ ਇਕੱਠੇ ਕਰਕੇ, ਫਾਈਲਿੰਗ ਦੁਬਾਰਾ ਕਰਕੇ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਜਿਹੜਾ ਕੇਸ ਹੈਗਾ ਉਹਨੂੰ ਰੀਓਪਨ ਕਰਾ ਸਕੀਏ।
ਜੀ ਜੀ, ਤੇ ਇੱਥੇ ਦਰਸ਼ਕਾਂ ਨੂੰ ਵੀ ਦੱਸ ਦਈਏ ਕਿ ਤੁਹਾਨੂੰ 22 ਸਾਲਾਂ ਤੋਂ ਵੱਧ ਦਾ ਸਮਾਂ ਹੋ ਗਿਆ ਨਾ?
ਬਿਲਕੁਲ, ਮੈਂ 2002 ਤੋਂ ਇਮੀਗ੍ਰੇਸ਼ਨ ਦੀਆਂ ਸਰਵਿਸ ਪ੍ਰੋਵਾਈਡ ਕਰ ਰਿਹਾ। ਸਿਰਫ ਇੱਕੋ ਹੀ ਮੇਰਾ ਕੰਮ ਹੈ, immigration services only for Canada, only country ਦਾ ਕੰਮ ਕਰਦਾ, ਕੈਨੇਡਾ। ਔਰ 2004 ਔਨਵਰਡਸ ਤੋਂ ਮੈਂ ਨੈਨੀ ਪ੍ਰੋਗਰਾਮ ਕਰ ਰਿਹਾ, ਕਿਉਂਕਿ ਹਰ 5 ਸਾਲ ਬਾਅਦ ਪ੍ਰੋਗਰਾਮ ਬਦਲਦਾ ਹੈ, ਨਵੇਂ ਡਾਕੂਮੈਂਟੇਸ਼ਨ ਆਉਂਦੇ ਹਨ।
ਮੈਂ ਇਹ ਵੀ ਦੱਸਣਾ ਚਾਹੁੰਦਾ ਬੜੇ ਫਖਰ ਦੇ ਨਾਲ, ਅਬਾਊਟ 98 ਫੈਮਲੀਜ਼ 2023 ਤੇ 2024 ਵਿੱਚ ਮੇਰੇ ਥਰੂ ਕੈਨੇਡਾ ਪਹੁੰਚੇ ਹਨ। ਇਹਦੇ 'ਚ ਕਈ ਪਹਿਲਾਂ ਰਿਫਿਊਜ਼ ਸੀਗੇ ਕੇਸਿਸ, ਲੋਕਾਂ ਨੇ ਬਾਹਰ ਦੂਜੀ ਵਾਰ ਕੇਸ ਲਗਾਏ ਆਪਣੇ, ਉਹ ਵੀ ਕਈ ਵਾਰੀ ਕਈ ਲੋਕਾਂ ਨੇ ਵਿਜ਼ਟਰ ਵੀਜ਼ਾ ਕਿੰਨੀ ਵਾਰੀ ਰਿਫਿਊਜ਼ ਹੈ, ਵਰਕ ਪਰਮਿਟ ਕਿੰਨੀ ਵਾਰ ਰਿਫਿਊਜ਼ ਹੈ, ਔਰ ਮੇਰੇ ਨਾਲ ਜੁੜ ਕੇ ਉਹਨਾਂ ਦਾ ਵੀਜ਼ਾ ਉਹਨਾਂ ਨੂੰ ਪ੍ਰਾਪਤ ਹੋਇਆ। ਸੋ ਮੈਂ ਜ਼ਰੂਰ ਕਹਿਣਾ ਚਾਹਾਂਗਾ, ਜੇ ਤੁਸੀਂ ਨੈਨੀ ਜਾਂ ਕੇਅਰ ਗਿਵਰ ਬਾਰੇ ਸੋਚ ਰਹੇ ਹੋ ਅਪਲਾਈ ਕਰਨ ਵਾਸਤੇ, ਇੱਕ ਵਾਰੀ ਮੈਨੂੰ ਜ਼ਰੂਰ ਮਿਲੋ।
ਜੀ, ਨਾਲੇ ਗੱਲ ਕਰੀਏ ਜੋ ਨਿਊ ਪਾਇਲਟ ਪ੍ਰੋਗਰਾਮ ਆ ਰਿਹਾ ਤੇ ਕੀ ਇੰਟਰਨੈਸ਼ਨਲ ਸਟੂਡੈਂਟਸ ਨੇ ਜਿਹੜੇ ਉਹ ਇਹਦਾ ਫਾਇਦਾ ਲੈ ਸਕਦੇ ਨੇ?
ਬਹੁਤ ਹੀ ਅੱਛਾ ਕੁਐਸਚਨ ਹੈ, ਕਿਉਂਕਿ ਤੁਹਾਨੂੰ ਪਤਾ ਕਿ ਜਿਵੇਂ ਕਿ ਨਿਊਜ਼ ਆ ਰਹੀ ਹੈ, 2024 ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸਟੂਡੈਂਟਸ ਨੂੰ ਕੈਨੇਡਾ ਛੱਡ ਕੇ ਹਮੇਸ਼ਾ ਵਾਸਤੇ ਬਾਹਰ ਤੁਰ ਜਾਣਾ ਪਏਗਾ। ਜਿਹੜਾ ਇਹ ਪ੍ਰੋਗਰਾਮ ਹੈਗਾ, ਨੈਨੀ ਪ੍ਰੋਗਰਾਮ ਜਾਂ ਕੇਅਰ ਗਿਵਰ ਪ੍ਰੋਗਰਾਮ, ਮਿਨਿਸਟਰ ਸਾਹਿਬਾਨ ਨੇ ਕਿਹਾ ਸੀ ਕਿ ਇਹ ਅਸੀਂ ਜਾਂ ਤਾਂ ਖੋਲ੍ਹਾਂਗੇ, ਫਾਲ ਦੇ ਵਿੱਚ ਖੋਲ੍ਹਾਂਗੇ। ਫਾਲ ਦਾ ਮਤਲਬ ਮੈਂ ਕਹਿ ਸਕਦਾ ਕਿ ਵੀ ਦਸੰਬਰ ਵੀ ਮੰਨ ਲਿਆ ਜਾਏ ਕਿ ਦਸੰਬਰ ਦੀ ਸੀ, ਜਾਂ ਉਹਨਾਂ ਨੇ ਕਿਹਾ ਸੀ ਅਸੀਂ ਸਪਰਿੰਗ ਵਿੱਚ ਖੋਲ੍ਹਾਂਗੇ। ਸਪਰਿੰਗ ਦਾ ਮਤਲਬ ਜੇ ਮਾਰਚ ਵਿੱਚ ਖੋਲ੍ਹਿਆ ਉਹਨਾਂ ਨੇ, ਅੱਜ ਵੀ ਆਪਾਂ ਜੇ ਸੋਚੀਏ ਜੇ ਮਾਰਚ ਵਿੱਚ ਜੋ ਪ੍ਰੋਗਰਾਮ ਖੁੱਲ੍ਹਦਾ ਹੈ ਤੇ ਇਹ ਪ੍ਰੋਗਰਾਮ ਇੰਨਾ ਚੰਗਾ ਹੋ ਗਿਆ ਕਿ 6 ਮਹੀਨੇ ਦੇ ਐਕਸਪੀਰੀਅੰਸ ਦੇ ਨਾਲ ਤੁਹਾਨੂੰ ਪਰਮਾਨੈਂਟ ਰੈਜ਼ੀਡੈਂਸੀ ਮਿਲ ਰਹੀ। ਇਸ ਪ੍ਰੋਗਰਾਮ ਦੇ ਥੱਲੇ ਵਰਕ ਪਰਮਿਟ ਨਹੀਂ ਹੈ। ਇਸ ਤੋਂ ਪਹਿਲਾਂ ਜਿੰਨੇ ਵੀ ਪ੍ਰੋਗਰਾਮ ਸੀ, ਉਹਨਾਂ ਵਿੱਚ ਪਹਿਲਾਂ ਵਰਕ ਪਰਮਿਟ ਮਿਲਦਾ ਸੀ, ਉਹਦੇ ਬਾਅਦ ਤੁਹਾਨੂੰ 6 ਮਹੀਨੇ ਲਗਾਉਣ ਤੋਂ ਬਾਅਦ ਪਰਮਾਨੈਂਟ ਰੈਜ਼ੀਡੈਂਸੀ ਮਿਲਦੀ ਸੀ। ਜੇ ਆਪਾਂ ਸੋਚੀਏ ਇਹ ਪ੍ਰੋਗਰਾਮ 1 ਮਾਰਚ ਨੂੰ ਲਾਂਚ ਹੋਏ, ਤਾਂ ਹੁਣ ਸਤੰਬਰ ਹੋ ਗਿਆ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, 6 ਮਹੀਨੇ ਦਾ ਜੇ ਤੁਹਾਨੂੰ ਐਕਸਪੀਰੀਅੰਸ ਹੋ ਜਾਂਦਾ ਹੈ, ਜੇ ਤੁਹਾਨੂੰ ਤੁਹਾਡੇ ਆਸ-ਪਾਸ ਜਾਂ ਜੇ ਤੁਸੀਂ ਜਿਹੜਾ ਇੱਕ ਵੈਬਸਾਈਟ ਹੈਗੀ jobbank.gc.ca, ਉਹਦੇ ਉੱਤੇ ਜੇ ਸਰਚ ਲਗਾਓ, ਸੌਰੀ, ਉਹਦੇ ਉੱਤੇ ਸਰਚ ਲਗਾਓ ਨੈਨੀ ਜਾਂ ਕੇਅਰ ਗਿਵਰ ਜਾਂ ਤੁਸੀਂ ਇਨ ਹੋਮ ਕੇਅਰ ਗਿਵਰ ਕਰੋ, ਤੇ ਹਜ਼ਾਰਾਂ ਦੀ ਤਾਦਾਦ ਵਿੱਚ ਲੋਕਾਂ ਨੂੰ ਨੈਨੀਜ਼ ਤੇ ਕੇਅਰ ਗਿਵਰਸ ਦੀ ਲੋੜ ਹੈ। ਸੋ ਜੇ ਤੁਹਾਨੂੰ ਕੋਈ ਇਸ ਤਰ੍ਹਾਂ ਦਾ EMPLOYER ਕੋਈ ਮਿਲ ਜਾਂਦਾ ਹੈ, ਉਹਦੇ ਵਿੱਚ ਤੁਹਾਨੂੰ ਐਕਸਪੀਰੀਅੰਸ ਚਾਹੀਦਾ 6 ਮਹੀਨੇ ਦਾ। 6 ਮਹੀਨੇ ਦਾ ਐਕਸਪੀਰੀਅੰਸ ਦੇ ਬਾਅਦ ਤੁਸੀਂ ਆਪਣੀ ਫਾਈਲ, ਔਰ ਇਹ ਐਸਾ ਚੰਗਾ ਪ੍ਰੋਗਰਾਮ ਹੈ, ਇਹਦੇ 'ਚ LMIA ਨਹੀਂ ਹੈ, ਸਿਰਫ EMPLOYEE EMPLOYER contract ਹੈ। ਤੁਸੀਂ ਸਾਈਨ ਕਰਨੇ, EMPLOYER ਨੇ ਸਾਈਨ ਕਰਨੇ ਹੈ ਔਰ ਇਹ ਕੇਸ ਨੇ ਫਾਈਲ ਹੋ ਜਾਣਾ ਹੈ। ਇਹਦੇ ਵਿੱਚ ਪੋਸਟ ਗ੍ਰੈਜੂਏਟ ਵਰਕ ਪਰਮਿਟ ਵਾਲੇ ਹੀ ਅਪਲਾਈ ਕਰ ਸਕਣਗੇ। ਜਿਹੜੇ ਆਲਰੇਡੀ ਸਟੂਡੈਂਟ ਵੀਜ਼ਾ ਜਿਹਨਾਂ ਕੋਲ ਜੋ ਪੜ੍ਹਾਈਆਂ ਕਰ ਰਹੇ ਹੈ, ਉਹ ਇਹਦੇ 'ਚ ਕੁਆਲੀਫਾਈ ਨਹੀਂ ਹੋਣਗੇ। ਤੋ ਇਹਦੇ ਕਰਕੇ ਜਿਹੜੇ ਇੰਨੇ ਤਾਦਾਦ ਦੇ ਵਿੱਚ ਸਟੂਡੈਂਟ, ਜੇ ਉਹਨਾਂ ਕੋਲ ਟਾਈਮ ਬਚਿਆ ਹੋਇਆ, 6 ਮਹੀਨੇ ਹੈਗੇ ਜਾਂ ਸਾਲ ਆਪਣਾ ਹੈ, ਤੇ ਇਹਦੇ ਬਾਰੇ ਵੀ ਸੋਚੋ, ਮੈਨੂੰ ਆ ਕੇ ਮਿਲੋ, ਕਿਉਂਕਿ ਮੇਰੇ ਕਈ ਕੇਸਿਸ ਦੇ ਵਿੱਚ ਮੈਨੂੰ ਇਹਨਾਂ ਇੰਟਰਨੈਸ਼ਨਲ ਸਟੂਡੈਂਟ ਜਿਹਨਾਂ ਕੋਲ ਪੋਸਟ ਗ੍ਰੈਜੂਏਟ ਵਰਕ ਪਰਮਿਟ ਸੀ ਜਾਂ ਕਿਸੇ ਕੋਲ ਓਪਨ ਵਰਕ ਪਰਮਿਟ ਹੋਏ, ਜਿਵੇਂ ਕੋਈ ਇੱਥੇ ਵਰਕ ਪਰਮਿਟ ਤੇ ਕੋਈ ਆਇਆ ਹੋਇਆ ਤੇ ਉਹਨਾਂ ਦੀ ਵਾਈਫ ਕੋਲ ਜਾਂ ਉਹਦੇ ਹਸਬੈਂਡ ਕੋਲ ਓਪਨ ਵਰਕ ਪਰਮਿਟ ਹੈ ਤੇ ਆਪ ਹਸਬੈਂਡ ਦਾ ਤਾਂ ਉਹਨਾਂ ਦਾ ਕੁਝ ਬਣ ਨਹੀਂ ਰਿਹਾ, ਜਿਹੜਾ ਸਟੂਡੈਂਟ ਵੀਜ਼ਾ ਤੋਂ ਅੱਗੇ ਆਪਣਾ ਕੁਝ ਆਪਣਾ ਜੌਬਸ ਕਰ ਰਹੇ ਆ, ਉਹਨਾਂ ਨੂੰ ਨੰਬਰ ਨਹੀਂ ਪੂਰੇ ਹੋ ਰਹੇ, ਕਿਉਂਕਿ ਇਹ ਐਸਾ ਅੱਛਾ ਸ਼ਾਨਦਾਰ ਪ੍ਰੋਗਰਾਮ ਹੈ, ਇਹਦੇ ਕੋਈ ਨੰਬਰਿੰਗ ਸਿਸਟਮ ਨਹੀਂ ਹੈ ਕਿ ਤੁਸੀਂ ਕਿੰਨੇ ਨੰਬਰ ਲੈਣੇ ਹੈ, PNP ਕਰਾਉਣਾ ਜਾਂ ਕਿਹੜਾ ਮਰਜ਼ੀ ਪ੍ਰੋਗਰਾਮ ਚੁੱਕੋਗੇ, ਸਭ ਵਿੱਚ ਨੰਬਰਿੰਗ ਸਿਸਟਮ ਹੈ, ਨੰਬਰ ਇੰਨੇ ਹੋਣਗੇ ਤਾਂ ਤੁਹਾਨੂੰ PR ਆਏਗੀ। ਪਰ ਇਹ ਐਸਾ ਇੱਕ ਅਨੋਖਾ ਪ੍ਰੋਗਰਾਮ ਹੈ ਜਿਹਦੇ 'ਚ ਕੋਈ ਨੰਬਰਿੰਗ ਸਿਸਟਮ ਨਹੀਂ ਹੈ। ਮੇਰੇ ਇਸ ਤਰ੍ਹਾਂ ਦੇ ਵੀ ਕੇਸ ਹੈ ਜਿਹੜੇ ਮੇਰੇ ਕੋਲ ਮੇਰੇ ਥਰੂ ਕੈਨੇਡਾ ਪਹੁੰਚੇ ਹਨ ਬਾਹਰਲੇ ਦੇਸ਼ਾਂ ਤੋਂ। ਜਿਹੜਾ ਮੈਕਸਿਮਮ ਏਜ ਗਰੁੱਪ 'ਚ ਜਿਹੜਾ ਮੇਰੇ ਥਰੂ ਪਹੁੰਚੇ ਉਹ ਹੈਗਾ 54 ਇਅਰਸ ਐਂਡ 53 ਇਅਰਸ।
ਇਸ ਏਜ ਵਾਲੇ ਲੋਕ ਵੀ ਮੇਰੇ ਥਰੂ ਨੈਨੀ ਬੇਸ ਤੇ, ਕੇਅਰ ਗਿਵਰ ਬੇਸ ਤੇ ਕੈਨੇਡਾ ਪਹੁੰਚੇ ਹਨ।
ਜੀ, ਤੇ ਨਾਲੇ ਸਰ, ਤੁਹਾਡੇ ਕਾਫੀ ਸਾਰੇ ਜਿਹੜੇ ਸਕਸੈਸਫੁਲ ਕਲਾਇੰਟਸ ਨੇ, ਆਪਾਂ ਸਾਰਿਆਂ ਦੀ ਵੀਡੀਓ ਤਾਂ ਨਹੀਂ ਦਿਖਾ ਸਕਦੇ, ਪਰ ਦੋ ਵੀਡੀਓ ਤਾਂ ਆਪਾਂ ਇਸ ਪ੍ਰੋਗਰਾਮ 'ਚ ਜ਼ਰੂਰ ਦਿਖਾ ਸਕਦੇ ਹਾਂ। ਹੁਣ ਦੂਸਰੀ ਵੀਡੀਓ ਵੀ ਦਰਸ਼ਕਾਂ ਨਾਲ ਸਾਂਝੀ ਕਰ ਦਿੰਦੇ ਹਾਂ। ਜੀ, ਤੁਸੀਂ ਵੀਡੀਓ ਦੇਖ ਸਕਦੇ ਹੋ ਟੀਵੀ ਸਕਰੀਨ ਦੇ ਉੱਤੇ।
ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਮੇਰਾ ਨਾਮ ਵੀਰਪਾਲ ਕੌਰ ਹੈ। ਮੈਂ ਹਰਮਨਜੋਤ ਸੋਢੀ ਜੀ ਤੋਂ ਆਪਣੀ ਫਾਈਲ ਲਗਵਾਈ ਸੀ Global Village Immigration ਤੋਂ। ਮੈਂ 2022 ਦੇ ਵਿੱਚ ਵਰਕ ਪਰਮਿਟ ਤੇ ਇੱਥੇ ਆਈ ਸੀਗੀ ਤੇ 2024 ਦੇ ਵਿੱਚ ਮੈਂ ਜਨਵਰੀ ਦੇ ਵਿੱਚ ਆਪਣੀ PR ਲਗਵਾਈ ਸੀ। 2024 ਮਾਰਚ ਦੇ ਵਿੱਚ ਮੈਨੂੰ PR ਮਿਲ ਗਈ ਸੀ ਤੇ ਮਈ ਦੇ ਵਿੱਚ ਮੈਨੂੰ ਮੇਰਾ PR card ਮੈਨੂੰ ਮਿਲ ਗਿਆ ਸੀਗਾ। ਤੇ ਇਹਦੇ ਵਿੱਚ ਮੇਰੀ ਹਰਮਨਜੋਤ ਸੋਢੀ ਤੇ ਉਹਨਾਂ ਦੀ ਟੀਮ ਨੇ ਤੇ ਮੇਰੇ ਚਾਚਾ ਜੀ ਨੇ ਮੇਰੀ ਬਹੁਤ ਹੈਲਪ ਕੀਤੀ ਸੀਗੀ। ਤੇ ਮੈਂ ਹਰਮਨਜੋਤ ਸੋਢੀ ਤੇ ਉਹਨਾਂ ਦੀ ਟੀਮ ਤੇ ਆਪਣੇ ਚਾਚਾ ਜੀ ਨੂੰ ਦਿਲੋਂ thank you ਕਹਿੰਦੀ ਹਾਂ, ਬਹੁਤ ਧੰਨਵਾਦ ਕਰਦੀ ਹਾਂ ਮੈਂ ਉਹਨਾਂ ਦਾ ਕਿ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ। ਮੈਂ ਸਾਰਿਆਂ ਨੂੰ ਇਹੀ ਗੱਲ ਕਵਾਂਗੀ ਕਿ ਪਲੀਜ਼ ਤੁਸੀਂ ਇੱਕ ਵਾਰੀ ਹਰਮਨਜੋਤ ਸੋਢੀ ਜੀ ਨੂੰ ਜ਼ਰੂਰ ਜਾ ਕੇ ਮਿਲੋ, ਉਹਨਾਂ ਨੂੰ ਵਿਜ਼ਿਟ ਕਰੋ। ਉਹ ਬਹੁਤ ਵਧੀਆ ਤੁਹਾਨੂੰ ਡੀਲ ਕਰਨਗੇ ਤੇ ਤੁਹਾਡੀ ਫਾਈਲ ਦੇ ਵਿੱਚ ਹੈਲਪ ਕਰਨਗੇ। Thank you.
ਤਾਂ Global Village Immigration ਦੇ ਦੂਸਰੇ ਸਕਸੈਸਫੁਲ ਤੇ ਹੈਪੀ ਕਲਾਇੰਟ ਦੀ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ। ਬਹੁਤ ਸਾਰੇ ਇਹਨਾਂ ਦੇ ਕਲਾਇੰਟਸ ਨੇ ਜਿਹੜੇ ਇਹਨਾਂ ਤੋਂ ਖੁਸ਼ ਹੋ ਕੇ ਜਾਂਦੇ ਨੇ। ਜੇਕਰ ਤੁਸੀਂ ਵੀ ਇਹਨਾਂ ਤੋਂ ਕੋਈ ਐਡਵਾਈਸ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਦੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਤੇ ਨਾਲ ਹੀ ਸਰ, ਅੱਗੇ ਗੱਲ ਕਰੀਏ, ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ੇ ਤੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਹੋਏ ਨੇ, ਤਾਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਉਹ ਵੀ ਇਹ ਪ੍ਰੋਗਰਾਮ 'ਚ ਆ ਸਕਦੇ ਨੇ ਜਾਂ ਨਹੀਂ?
ਕਿਉਂਕਿ ਜਿਵੇਂ ਦੇਖਿਆ ਕਿ ਲੋ ਵੇਜਸ LMIA ਜਿਹੜੇ ਹੈਗੇ ਆ, ਉਹ ਹੁਣ ਵਿਜ਼ਟਰ ਵੀਜ਼ਾ ਵਾਲੇ ਅਪਲਾਈ ਨਹੀਂ ਉਹਨੂੰ ਕਰ ਸਕਦੇ। ਪਰ ਜਿਹੜਾ ਇਹ ਪ੍ਰੋਗਰਾਮ ਹੈਗਾ, ਇਹਦੇ ਵਿੱਚ LMIA ਨਹੀਂ ਹੈਗਾ, ਇਹਦਾ EMPLOYEE EMPLOYER ਦਾ ਇੱਕ ਪ੍ਰੋਗਰਾਮ ਹੈਗਾ, ਇੱਕ ਕੰਟਰੈਕਟ ਹੈ ਜਿਹੜਾ ਸਾਈਨ ਹੁੰਦਾ। ਜੇ ਤੁਸੀਂ ਕੁਆਲੀਫਾਈ ਕਰਦੇ ਹੋ, ਜੇ ਤੁਹਾਨੂੰ ਕੋਲ ਐਕਸਪੀਰੀਅੰਸ ਹੈਗਾ ਬੈਕ ਹੋਮ ਤੋਂ ਬੱਚੇ ਸਾਂਭਣ ਜਾਂ ਬੁੱਢੇ ਸਾਂਭਣ ਦਾ, ਤੇ ਉਸ ਕੇਸ ਦੇ ਵਿੱਚ ਤੁਸੀਂ ਇਸ ਪ੍ਰੋਗਰਾਮ ਦੇ ਥੱਲੇ ਤੁਸੀਂ ਅਪਲਾਈ ਕਰ ਸਕਦੇ ਹੋ। ਪਰ ਜੇ ਆਪਾਂ ਜਿਵੇਂ ਕਹਿ ਰਹੇ ਹਾਂ, ਇਹ ਪ੍ਰੋਗਰਾਮ ਜੇ 1 ਮਾਰਚ ਨੂੰ ਖੁੱਲ੍ਹਿਆ, ਕਿਉਂਕਿ ਜਾਂ ਤਾਂ ਇਹਨੇ ਖੁੱਲ੍ਹਣਾ ਹੈ 1 ਜਨਵਰੀ ਨੂੰ ਜਾਂ 1 ਮਾਰਚ ਨੂੰ ਜਾਂ 1 ਦਸੰਬਰ ਨੂੰ, ਕਿਉਂਕਿ ਆਪਾਂ ਨੂੰ ਡੇਟਸ ਨਹੀਂ ਅਜੇ ਪਤਾ ਲੱਗੀਆਂ। ਜੇ 1 ਮਾਰਚ ਨੂੰ ਖੁੱਲ੍ਹਦਾ ਹੈ ਔਰ ਜੇ ਤੁਸੀਂ ਕੈਨੇਡਾ ਬੈਠੇ ਹੋ ਤਾਂ ਤੁਹਾਨੂੰ ਪਤਾ ਲੱਗ ਗਿਆ ਕਿ ਵਰਕ ਪਰਮਿਟ ਦਾ ਹੋਣਾ ਕੋਈ ਨਹੀਂ, ਆਪਾਂ ਕਾਹਦੇ ਵਾਸਤੇ ਟਾਈਮ ਵੇਸਟ ਕਰਨਾ, ਤੇ ਬੈਟਰ ਰਹੇਗਾ ਆਪਣੇ ਵਾਪਸ ਦੇਸ਼ਾਂ ਤੇ ਜਾ ਕੇ ਉੱਥੋਂ ਆਪਣਾ ਐਕਸਪੀਰੀਅੰਸ ਲੈ ਕੇ ਇਸ ਪ੍ਰੋਗਰਾਮ ਦੇ ਥੱਲੇ ਅਪਲਾਈ ਕਰੋ। ਕਿਉਂਕਿ ਇਹ ਪ੍ਰੋਗਰਾਮ ਇਸ ਤਰ੍ਹਾਂ ਦਾ ਹੈ ਕਿ 6 ਮਹੀਨੇ ਬਾਅਦ ਜਦ ਤੁਸੀਂ ਅਪਲਾਈ ਕੀਤਾ, 6 ਮਹੀਨੇ ਦੇ ਐਕਸਪੀਰੀਅੰਸ ਦੇ ਨਾਲ ਅਪਲਾਈ ਕੀਤਾ, ਦੇਖੋ ਇਹਦੀ ਕੰਡੀਸ਼ਨ ਦੇਖੋ ਕਿੰਨੀਆਂ ਚੰਗੀਆਂ। ਪਹਿਲਾਂ ਹੁੰਦਾ ਸੀ 12 ਪਲੱਸ 1, ਤੇ ਉਹਦੇ ਵਾਸਤੇ ਇੱਕ ਸਾਲ ਹੋਰ ਲੋਕਾਂ ਨੂੰ ਪੜ੍ਹਾਈ ਕਰਨੀ ਪੈਂਦੀ ਸੀ, ਬਾਹਰਲੇ ਕਾਲਜਸ ਵਿੱਚ ਲੈ ਕੇ ਐਡਮਿਸ਼ਨ ਕਰਦੇ ਸੀ ਪੜ੍ਹਾਈ। ਹੁਣ ਹੈਗਾ ਸਿਰਫ 12 ਪਾਸ। ਇਹਦੀ ਜਿਹੜੀ ਰਿਕੁਆਇਰਮੈਂਟ ਸਿਰਫ ਬੰਦੇ ਕੋਲ 12 ਪਾਸ ਐਜੂਕੇਸ਼ਨ ਹੋਏ, ਗੈਪ ਕਿੰਨਾ ਹੋਏ ਸਟੱਡੀ ਦੇ ਵਿੱਚ ਕੋਈ ਮੈਟਰ ਨਹੀਂ ਕਰਦਾ, 6 ਮਹੀਨੇ ਦਾ ਐਕਸਪੀਰੀਅੰਸ ਹੋਏ, ਆਈਲੈਟਸ ਦੇ ਵਿੱਚ ਸਿਰਫ 4 ਬੈਂਡ ਹੋਣ। ਮਤਲਬ ਇੰਨਾ ਸੌਖਾ ਪ੍ਰੋਗਰਾਮ ਹੈ, ਕੋਈ ਨੰਬਰਿੰਗ ਸਿਸਟਮ ਨਹੀਂ, ਕੋਈ ਕੁਝ ਨਹੀਂ। ਸੋ ਜਿਹੜੇ ਵਿਜ਼ਟਰ ਤੇ ਇੱਥੇ ਆਏ ਹੋਏ ਹਨ, ਜੇ ਤਾਂ ਉਹਨਾਂ ਕੋਲ ਐਕਸਪੀਰੀਅੰਸ ਹੈ ਇਸ ਲਾਈਨ ਦੇ ਵਿੱਚ ਔਰ ਉਹਨਾਂ ਕੋਲ EMPLOYER ਉਹਨਾਂ ਨੂੰ ਮਿਲ ਜਾਂਦੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿਵੇਂ ਆਪਾਂ ਲੱਭ ਸਕਦੇ ਹਾਂ EMPLOYER, ਕਿਉਂਕਿ ਰਿਕੁਆਇਰਮੈਂਟ ਤਾਂ ਬਹੁਤ ਹੈਗੀ ਜਿਹੜੀ ਨੈਨੀ ਤੇ ਕੇਅਰ ਵਾਸਤੇ। ਤੇ ਉਹ ਉਸ ਕੇਸ ਵਿੱਚ ਆਪਣੇ ਦੇਸ਼ਾਂ ਨੂੰ ਵਾਪਸ ਪਰਤਣ, 6 ਮਹੀਨੇ ਐਕਸਪੀਰੀਅੰਸ ਲੈਣ ਤੇ ਆਪਣਾ ਕੇਸ ਇਸ ਪ੍ਰੋਗਰਾਮ ਦੇ ਥੱਲੇ ਲਗਾ ਕੇ ਚਾਹੇ ਇੰਤਜ਼ਾਰ ਕਰਨ ਉੱਥੇ ਬੈਠ ਕੇ, ਚਾਹੇ ਅਗਲੇ ਦਿਨ ਵਾਪਸ ਆ ਕੇ ਕੈਨੇਡਾ ਬੈਠ ਜਾਣ, ਕਿਉਂਕਿ ਇੱਕ ਵਾਰ ਜਿਹੜਾ ਬੰਦਾ ਕੈਨੇਡਾ ਆ ਜਾਂਦਾ, ਉਹਨੂੰ ਪਿਆਰ ਹੀ ਬੜਾ ਲੱਗਦਾ, ਚੰਗਾ ਹੀ ਬੜਾ ਲੱਗਦਾ, ਉਹਦਾ ਵੀ ਮਨ ਕਰਦਾ ਮੈਂ ਕਿਸੇ ਤਰ੍ਹਾਂ ਇੱਥੇ ਪੱਕਾ ਹੋ ਜਾਵਾਂ। ਹੋਰ ਪ੍ਰੋਗਰਾਮ ਦੇ ਵਿੱਚ LMIA ਲੈ ਕੇ ਪਹੁੰਚ ਵੀ ਜਾਓਗੇ, ਫਿਰ ਨੰਬਰ ਨਹੀਂ ਪੂਰੇ ਹੁੰਦੇ, 50 ਨੰਬਰ ਉਹਨਾਂ ਦੇ ਲੈ ਕੇ ਵੀ ਤਾਂ ਵੀ ਤੁਹਾਡੀ ਪਰਮਨੈਂਟ ਰੈਜ਼ੀਡੈਂਸੀ ਨਹੀਂ ਹੁੰਦੀ। Waste of money, waste of time. So ਇਹ ਪ੍ਰੋਗਰਾਮ ਦੇ ਥੱਲੇ ਜੇ ਤੁਸੀਂ ਅਪਲਾਈ ਕਰ ਸਕਦੇ ਹੁੰਦੇ ਹੋ, ਕਿਉਂਕਿ 12 ਪਾਸ ਦਾ ਬਹੁਤ ਤਾਦਾਦ ਵਿੱਚ ਲੋਕ 12 ਪਾਸ ਹੈ, ਇਹਦੀ ਲਿਮਿਟਿਡ ਸੀਟਾਂ ਹਨ, ਪਰ ਇਹ ਹੈ ਕਿ ਅੱਜ ਤੱਕ ਜਿੰਨੀ ਵਾਰੀ ਵੀ ਇਹ ਪ੍ਰੋਗਰਾਮ ਖੁੱਲ੍ਹਿਆ, ਅਸੀਂ ਆਪਣੀ ਏਜੰਸੀ ਤੋਂ ਸਾਰੀਆਂ ਐਪਲੀਕੇਸ਼ਨਸ ਟਾਈਮ ਸਿਰ ਲਗਾ ਸਕੇ, ਸਾਡੀ ਕੋਈ ਵੀ ਪੈਂਡਿੰਗ ਐਪਲੀਕੇਸ਼ਨ ਨਹੀਂ ਰਹੀ।
ਜੀ, ਤੇ ਇਹਦੇ ਵਿੱਚ ਜਿਹੜਾ CLB level ਹੈ ਉਹ ਹੁਣ 4 ਕਰ ਦਿੱਤਾ ਗਿਆ, ਪਰ ਕਾਫੀ ਲੋਕਾਂ ਦੀ ਇਹ ਵੀ ਕੁਐਰੀਜ਼ ਨੇ, ਕਈ ਲੋਕਾਂ ਦੇ ਮੈਸੇਜ ਆਉਂਦੇ ਨੇ ਕਿ ਜਿਹੜਾ ਨੈਨੀ ਪ੍ਰੋਗਰਾਮ ਉਹ 'ਚ ਆਇਲਸ ਦੀ ਲੋੜ ਹੀ ਨਹੀਂ ਹੈਗੀ।
ਨਹੀਂ, ਇਹ ਬਿਲਕੁਲ ਗਲਤ ਹੈ।
ਇਹ ਗਲਤ ਗੱਲ ਹੈ?
ਆਈਲੈਟਸ ਦੀ ਲੋੜ ਹੈ CLB 4 general, ਕਿਉਂਕਿ ਇਹ ਵਰਕ ਪਰਮਿਟ ਤੇ ਪਰਮਨੈਂਟ ਰੈਜ਼ੀਡੈਂਸੀ, ਹੁਣ ਤਾਂ ਚਲੋ ਵਰਕ ਪਰਮਿਟ ਨਹੀਂ ਰਹੇਗਾ, ਸਿੱਧੀ ਪਰਮਨੈਂਟ ਰੈਜ਼ੀਡੈਂਸੀ ਮਿਲਣੀ ਹੈ। ਜਿਵੇਂ ਆਪਾਂ ਪਰਮਨੈਂਟ ਰੈਜ਼ੀਡੈਂਸੀ ਦੀ ਗੱਲ ਕਰੀਏ, ਦੱਸੋ ਕਿਹੜਾ ਪ੍ਰੋਗਰਾਮ ਹੈ ਜਿਹਦੇ ਵਿੱਚ ਆਈਲੈਟਸ ਦੇ ਬਿਨਾਂ ਤੁਹਾਡੀ ਪਰਮਨੈਂਟ ਰੈਜ਼ੀਡੈਂਸੀ ਹੁੰਦੀ ਹੈ? ਕਿਸੇ ਵੀ ਪ੍ਰੋਗਰਾਮ 'ਚ ਨਹੀਂ ਹੁੰਦੀ। ਸੋ ਪਰਮਨੈਂਟ ਰੈਜ਼ੀਡੈਂਸੀ ਵਾਸਤੇ ਸਿਰਫ 4 CLB, CLB 4 ਦਾ ਮਤਲਬ ਲਿਸਨਿੰਗ 'ਚ 4.5 ਬੈਂਡ, ਰੀਡਿੰਗ 'ਚ 3.5 ਬੈਂਡ, ਸਪੀਕਿੰਗ ਤੇ ਰਾਈਟਿੰਗ ਦੇ ਵਿੱਚ ਸਿਰਫ 4 ਬੈਂਡ। ਇੰਨਾ ਸੌਖਾ ਪ੍ਰੋਗਰਾਮ ਇਹ, ਮਤਲਬ 5 ਬੈਂਡ ਨੂੰ ਮੈਂ ਸੌਖਾ ਕਹਿੰਦਾ ਸੀ, ਇਹ ਤਾਂ ਸੁਪਰ ਸੌਖਾ ਹੈ। 4 ਬੈਂਡ ਲੈ ਕੇ ਤੁਸੀਂ ਕੈਨੇਡਾ ਦੀ ਪਰਮਨੈਂਟ ਰੈਜ਼ੀਡੈਂਸੀ ਵੱਲ ਦੇਖ ਰਹੇ ਹੋ। ਔਰ ਕਿਉਂਕਿ ਇੱਥੇ ਰਿਕੁਆਇਰਮੈਂਟ ਤੁਹਾਨੂੰ ਪਤਾ ਬਜ਼ੁਰਗ, ਜ਼ਿਆਦਾ ਬਜ਼ੁਰਗ ਹੋ ਗਏ, ਜਿਹੜੇ ਲੋਕ ਕੰਮ ਕਰ ਰਹੇ, ਜਿਹੜੇ ਨਵੀਂ ਪਨੀਰੀ, ਜਿਹੜੇ ਲੋਕ ਇੱਥੇ ਆਏ ਹਨ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਸਾਂਭਣ ਵਾਸਤੇ ਕੋਈ ਨਾ ਕੋਈ ਚਾਹੀਦਾ, ਨਹੀਂ ਤਾਂ ਉਹ ਕੰਮ ਨਹੀਂ ਕਰ ਸਕਦੇ ਫਰੀਲੀ। ਸੋ ਇਹਦੇ ਕਰਕੇ ਇਹ ਪ੍ਰੋਗਰਾਮ ਤਾਂ ਮੇਰੇ ਹਿਸਾਬ ਨਾਲ ਬੰਦ ਕਦੀ ਹੋਣਾ ਹੀ ਨਹੀਂ, ਕਿਉਂਕਿ ਮੈਂ ਇਹਨੂੰ ਦੇਖਦਾ ਆ ਰਿਹਾ 2004 ਔਨਵਰਡਸ ਤੋਂ ਮੈਂ ਦੇਖਦਾ ਆ ਰਿਹਾ, ਹਰ 5 ਸਾਲ ਬਾਅਦ ਇਹ ਪ੍ਰੋਗਰਾਮ ਬਦਲਿਆ, ਹਰ 5 ਸਾਲ ਕਰਦੇ ਕਰਦੇ ਇਹ ਮੈਨੂੰ ਆਲਮੋਸਟ ਹੁਣ 20 ਸਾਲ ਹੋ ਗਏ ਇਹ ਪ੍ਰੋਗਰਾਮ ਨੂੰ ਕਰਦੇ ਹੋਏ। ਬਹੁਤ ਸਕਸੈਸ ਸਟੋਰੀਜ਼ ਮੇਰੇ ਨਾਲ ਇਸ ਪ੍ਰੋਗਰਾਮ ਦੀਆਂ ਜੁੜੀਆਂ ਹੋਈਆਂ।
ਜੀ ਬਿਲਕੁਲ, ਮਤਲਬ ਕਿ ਫੇਕ ਨਿਊਜ਼ ਹੈ ਜਿੱਥੇ ਲੋਕਾਂ ਨੂੰ ਬਲੀਵ ਨਹੀਂ ਕਰਨਾ ਚਾਹੀਦਾ।
ਮਤਲਬ ਹੀ ਨਹੀਂ, ਮਤਲਬ ਹੀ ਨਹੀਂ।
ਜੀ
ਮਤਲਬ ਕਿ ਮੈਂ ਤਾਂ ਇਹ ਵੀ ਕਹਾਂਗਾ, ਬੜੇ ਚੈਨਲਸ ਹੈ, ਇੰਸਟਾਗ੍ਰਾਮ ਹੈ, ਟਿਕਟੋਕ ਹੈ, ਪਰ ਜਿਹੜੀ ਅਥੈਂਟਿਕ ਇਨਫੋਰਮੇਸ਼ਨ ਆ ਉਹ ਤੁਸੀਂ canada.ca ਤੋਂ ਲੈਣੀ ਹੈ। ਜਿਹੜੀਆਂ ਕਿ ਵੈਬਸਾਈਟਸ ਹੈ, ਗਵਰਨਮੈਂਟ ਦੀਆਂ ਅਪਰੂਵਡ ਵੈਬਸਾਈਟਸ ਆ, ਉੱਥੋਂ ਤੁਸੀਂ ਇਨਫੋਰਮੇਸ਼ਨ, ਥੋੜ੍ਹਾ ਟਾਈਮ ਹੀ ਲੱਗਦਾ, ਬਹਿ ਕੇ ਪੜ੍ਹ ਲਓ, ਸਾਰੀ ਇਨਫੋਰਮੇਸ਼ਨ ਉੱਥੇ ਲਿਖੀ ਹੈ।
ਜੀ, ਤੇ ਨਾਲੇ ਸਰ ਗੱਲ ਕਰੀਏ EMPLOYER ਦੀ ਤਾਂ ਉਹਨਾਂ ਦੀਆਂ ਵੀ ਕੁਝ ਰਿਕੁਆਇਰਮੈਂਟਸ ਹੋਣਗੀਆਂ, ਤਾਂ ਉਹ ਕੀ ਨੇ?
ਹਾਂ, ਜੇ ਕੋਈ ਹਸਬੈਂਡ ਵਾਈਫ ਹੈ ਤੇ ਉਹਨਾਂ ਕੋਲ ਇੱਕ ਬੱਚਾ ਹੈ ਤੇ ਉਹਦੀ ਜਿਹੜੀ ਇਨਕਮ ਹੈਗੀ ਉਸ ਫੈਮਿਲੀ ਦੀ 70,000 ਕੈਨੇਡੀਅਨ ਡਾਲਰ ਜੇ ਹੁੰਦੀ ਹੈ ਤਾਂ ਉਹ ਕੁਆਲੀਫਾਈ ਹੋ ਜਾਂਦੇ ਹੈ ਕਿਸੇ ਨੂੰ ਵੀ ਨੈਨੀ ਰੱਖਣ ਵਾਸਤੇ। ਹੁਣ ਜਿਹੜੀ ਇਹ ਨੈਨੀ ਹੈ, ਇਹ ਤੁਹਾਡਾ ਆਪਣਾ ਬਲੱਡ ਰਿਲੇਸ਼ਨ ਵੀ ਹੋ ਸਕਦਾ। ਜੇ ਕੋਈ ਇੱਕ ਫੈਮਿਲੀ ਵਿੱਚ ਹਸਬੈਂਡ ਦੀ ਸਿਸਟਰ ਹੈ, ਉਹ ਪਰਿਵਾਰ ਦੇ ਸਮੇਤ ਆ ਸਕਦੀ, ਜਾਂ ਉਹਦੀ ਵਾਈਫ ਹੈ, ਉਹਦੀ ਰਿਲੇਟਿਵਸ ਹੈ, ਉਹ ਵੀ ਪਰਿਵਾਰ ਸਮੇਤ ਇੱਥੇ ਆ ਸਕਦੀ ਹੈ। ਇਹਦੇ 'ਚ ਬਲੱਡ ਰਿਲੇਸ਼ਨ ਦੀ ਕੋਈ ਨਹੀਂ ਚੱਕਰ ਹੈਗਾ ਕਿ ਵੀ ਜੇ ਬਲੱਡ ਰਿਲੇਸ਼ਨ ਹੋਏਗਾ ਤਾਂ ਸ਼ਾਇਦ ਵੀਜ਼ਾ ਨਹੀਂ ਲੱਗੇਗਾ ਜਾਂ ਅਸੀਂ ਨਾ ਦੱਸੀਏ। ਸਾਰੀ ਗੱਲ ਸਹੀ ਦੱਸ ਕੇ, ਇੱਕ ਤਾਂ ਰਿਕੁਆਇਰਮੈਂਟ ਇਹ ਹੈਗੀ ਕਿ ਜਿਹੜੀ ਉਹਨਾਂ ਕੋਲ ਇਨਕਮ ਹੋਣੀ ਚਾਹੀਦੀ ਹੈ। ਉਹ ਇਨਕਮ ਕਿਉਂ 70,000 ਹੋਣੀ ਚਾਹੀਦੀ? ਕਿਉਂਕਿ ਉਹਨਾਂ ਨੇ ਜਿਹੜੀ ਨੈਨੀ ਹੈਗੀ ਉਹਨੂੰ ਵੀ ਤਨਖਾਹ ਦੇਣੀ ਹੈ, ਆਪਣੀ ਰੋਜ਼ੀ ਰੋਟੀ ਬੇਸਿਕ ਜਿਹੜੇ ਉਹਨਾਂ ਦਾ ਐਕਸਪੈਂਸ ਹੈ, ਪਲੱਸ ਨੈਨੀ ਦੇ ਜਿਹੜੇ ਪੈਸੇ ਉਹਨੂੰ ਦੇਣੇ, ਉਹਦੀ ਸੈਲਰੀ ਹੋ ਗਈ। ਹੁਣ ਕਈ ਵਾਰ ਕੀ ਹੁੰਦਾ ਕਿ ਜ਼ਰੂਰੀ ਨਹੀਂ ਕਿ ਸਾਰਿਆਂ ਕੋਲ 70,000 ਡਾਲਰ ਹੋਣ, ਹੋ ਸਕਦਾ ਕਿਸੇ ਕੋਲ ਸਿਰਫ 40,000 ਡਾਲਰ ਹੈ। ਜਿਹੜੇ ਬਾਕੀ ਦੇ 30,000 ਹੈਗੇ, ਉਹ ਆਪਣੇ ਸੇਵਿੰਗ ਅਕਾਊਂਟ ਜਾਂ ਚੈਕਿੰਗ ਅਕਾਊਂਟ 'ਚ ਵੀ ਦਿਖਾ ਲੈਣਗੇ, ਤਾਂ ਵੀ ਉਹ ਕੁਆਲੀਫਾਈ ਕਰ ਜਾਣਗੇ। ਕਈ ਵਾਰੀ ਜਿਹੜੇ ਬਜ਼ੁਰਗ ਹੈ, ਸਪੋਜ਼ ਕਰੋ ਕਿ ਇਕੱਲੇ ਹਸਬੈਂਡ ਵਾਈਫ ਹੀ ਇੱਥੇ ਰਹਿ ਰਹੇ ਹੈ ਤੇ ਉਹ ਐਲਡਰਲੀ ਕੇਅਰ ਦੇ ਵਿੱਚ ਹੈਗੇ ਤੇ ਉਹ ਕਿਸੇ ਨੂੰ ਮੰਗਾਉਣਾ ਚਾਹੁੰਦੇ ਕਿ ਉਹਨਾਂ ਦੀ ਕੋਈ ਸੇਵਾ ਇੱਥੇ ਕਰੇ, ਜੈਨੂਅਨ ਨੀਡ ਆ ਉਹਨਾਂ ਨੂੰ, ਤੇ ਉਸ ਕੇਸ ਦੇ ਵਿੱਚ ਹੁਣ ਉਹਨਾਂ ਦੇ ਅਜੇ ਹਸਬੈਂਡ ਵਾਈਫ ਹੈ, ਉਹਨਾਂ ਨੂੰ 63,000 ਸ਼ੋਅ ਕਰਨੇ। 63,000 ਸ਼ੋਅ ਕਰਨ ਉਹਨਾਂ ਦੇ ਪੋਸੀਬਲ ਇਸ ਲਈ ਨਹੀਂ ਹੋ ਸਕਦੇ ਕਿਉਂਕਿ ਜੋ ਉਹਨਾਂ ਨੂੰ ਪੈਨਸ਼ਨ ਮਿਲ ਰਹੀ ਹੈ, 14 ਤੋਂ ਲੈ ਕੇ 15,000 ਡਾਲਰ ਸਾਲ ਦੀ ਮਿਲ ਰਹੀ ਹੈ। ਸੋ 15 ਦੂਣਾ 30, 30,000 ਉਹਨਾਂ ਦੀ ਹੋ ਗਈ ਇਨਕਮ ਤੇ ਉਹਦੇ ਨਾਲ ਉਹਨਾਂ ਨੂੰ 33,000 ਡਾਲਰ ਜੇ ਆਪਣੇ ਅਕਾਊਂਟ 'ਚ ਦਿਖਾ ਲੈਣਗੇ ਤਾਂ ਉਹ ਖੁਦ ਸਫੀਸ਼ੀਐਂਟ ਹੋ ਜਾਣਗੇ, ਕੁਆਲੀਫਾਈ ਕਰ ਜਾਣਗੇ ਕਿਸੇ ਨੂੰ ਵੀ ਨੈਨੀ ਜਾਂ ਕੇਅਰ ਗਿਵਰ ਆਪਣੇ ਵਾਸਤੇ, ਆਪਣੇ ਆਪ ਨੂੰ ਸੰਭਾਲਣ ਵਾਸਤੇ, ਕੇਅਰ ਗਿਵਰ ਵਾਸਤੇ। ਚਾਹੇ ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ ਵੀ ਮੰਗਾ ਸਕਦੇ ਹੈ, ਐਜ਼ ਲੌਂਗ ਐਜ਼ ਉਹ ਜਿਹੜਾ ਰਿਸ਼ਤੇਦਾਰ ਹੈਗਾ ਉਹ ਕੁਆਲੀਫਾਈਡ ਇੱਕ EMPLOYEE ਹੈਗਾ, ਜਿਹਨੂੰ ਕਿ ਐਕਸਪੀਰੀਅੰਸ ਹੈ, ਐਜੂਕੇਸ਼ਨ ਹੈ, ਤੇ ਉਹਦੇ ਵਿੱਚ ਉਹ ਉਹਨਾਂ ਨੂੰ ਵੀ ਕਰ। ਇਹ ਤਾਂ ਇਹ ਹੋ ਗਈ ਉਹਨਾਂ ਦੀ ਇਨਕਮ। ਤੇ ਜੇ ਉਹਨਾਂ ਨੂੰ ਕੋਈ ਜਿਵੇਂ ਕਿਉਂਕਿ ਓਲਡ ਏਜ ਹੈ, ਇਹਦੇ 'ਚ 65 ਇਅਰਸ ਐਂਡ ਐਲਡਰ ਦੇਖਿਆ ਜਾਂਦਾ ਹੈ ਜਿਹੜਾ ਓਲਡ ਏਜ ਹੈ। ਜੇ ਕੋਈ ਤੁਹਾਡੇ ਘਰ ਦੇ ਵਿੱਚ ਕੋਈ ਡਿਸੇਬਿਲਿਟੀ ਤੇ ਹੈ ਜਾਂ ਕੋਈ ਕ੍ਰੋਨਿਕ ਇਲ ਹੈ, ਕੋਈ ਔਟਿਜ਼ਮ ਹੈ, ਕੋਈ ਹੋਰ, ਜੇ ਛੋਟੀ ਉਮਰ ਦੇ ਵਿੱਚ ਵੀ, ਜੇ 20 ਸਾਲ ਦਾ ਵੀ ਕੋਈ ਬਿਮਾਰ ਹੈ, ਉਹ ਵੀ ਇਹਦੇ 'ਚ ਕੁਆਲੀਫਾਈ ਕਰ ਸਕਦਾ ਹੈ ਇਸ ਪ੍ਰੋਗਰਾਮ ਦੇ ਥੱਲੇ ਅਪਲਾਈ ਕਰਨ ਵਾਸਤੇ। ਤੇ ਇਹ ਬੱਚੇ ਤੇ ਬਜ਼ੁਰਗ, ਹੁਣ ਜਿਹੜੇ ਬੱਚੇ ਹੋਣਗੇ ਉਹ ਤੁਸੀਂ ਅਪਰੋਕਸੀਮੇਟਲੀ 14 14.5 ਸਾਲ ਤੱਕ ਦੇ ਬੱਚੇ ਦੇਖ ਸਕਦੇ ਹੋ ਜਿਨ੍ਹਾਂ ਨੂੰ ਸਾਂਭਣ ਵਾਸਤੇ ਜਿਹੜੀ ਨੈਨੀ ਹੈ ਬਾਹਰਲੇ ਦੇਸ਼ ਤੋਂ ਆ ਸਕਦੀ ਹੈ। ਮਤਲਬ ਜੈਨੂਅਨ ਇੱਕ ਘਰ ਦੇ ਵਿੱਚ ਜੈਨੂਅਨ ਨੀਡ ਹੋਏ ਰੱਖਣ ਵਾਸਤੇ ਜਾਂ ਕਿਸੇ ਨੂੰ ਨੈਨੀ ਨੂੰ ਰੱਖਣ ਵਾਸਤੇ।
ਜੀ, ਤੇ ਨਾਲੇ ਹੁਣ ਸਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਇਸ ਲਈ ਗਲੋਬਲ ਵਿਲੇਜ ਇਮੀਗ੍ਰੇਸ਼ਨ ਦੇ ਡਿਟੇਲਸ ਦਰਸ਼ਕਾਂ ਨਾਲ ਸਾਂਝੀਆਂ ਕਰ ਦਿਓ।
ਹਾਂਜੀ, ਮੇਰਾ ਇੱਕ ਆਫਿਸ ਗੁਰਦੁਆਰਾ ਦਸ਼ਮੇਸ਼ ਦਰਬਾਰ ਵਾਲੇ ਪਲਾਜ਼ਾ, ਗੋਰ ਰੋਡ ਤੇ ਐਬਨੀਜ਼ਰ, ਯੂਨਿਟ ਨੰਬਰ 215, 4515 ਐਬਨੀਜ਼ਰ ਰੋਡ ਵਿਖੇ ਸਥਿਤ ਹੈ। ਮੰਡੇ ਟੂ ਸੈਟਰਡੇ ਅਸੀਂ ਓਪਨ ਹੁੰਦੇ ਹਾਂ 10 ਤੋਂ ਲੈ ਕੇ 6 ਵਜੇ ਤੱਕ। ਦੂਜਾ ਆਫਿਸ ਮੇਰਾ ਮੋਹਾਲੀ phase 6, Global Village Immigration same name ਦੇ ਥੱਲੇ ਉੱਥੇ ਹੈ, SCF 28 phase 6 Mohali. ਉੱਥੋਂ ਦਾ ਫੋਨ ਨੰਬਰ ਹੈ 9041058844 ਤੇ ਇੱਥੋਂ ਕੈਨੇਡਾ ਦਾ ਨੰਬਰ ਹੈਗਾ 4168483930।
ਜੀ, ਤੇ ਨਾਲ ਸਰ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। Thank you so much for coming to studio.
Thank you so much ਜੀ।
ਤੇ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ ਤੇ ਸਾਡੇ ਨਾਲ ਗਲੋਬਲ ਵਿਲੇਜ ਇਮੀਗ੍ਰੇਸ਼ਨ ਤੋਂ ਹਰਮਨਜੋਤ ਸੋਢੀ ਸਟੂਡੀਓ ਦੇ ਵਿੱਚ ਮੌਜੂਦ ਸਨ ਤੇ ਉਹਨਾਂ ਦੇ ਵੱਲੋਂ ਜੋ ਨੈਨੀ ਪ੍ਰੋਗਰਾਮ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਮੀਦ ਹੈ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇਕਰ ਤੁਸੀਂ ਕੋਈ ਸਲਾਹ ਲੈਣੀ ਚਾਹੁੰਦੇ ਹੋ ਤਾਂ ਜ਼ਰੂਰ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਕੰਟੈਕਟ ਡਿਟੇਲਸ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਗਈਆਂ ਨੇ। ਜੇਕਰ ਪ੍ਰੋਗਰਾਮ ਨੂੰ ਦੁਬਾਰਾ ਦੇਖਣਾ ਹੋਵੇ ਤਾਂ ਸਾਡੇ YouTube channel ਦੇ ਉੱਪਰ ਜਾ ਕੇ ਲਾਈਵ ਵਿੱਚ ਇਸ ਪ੍ਰੋਗਰਾਮ ਨੂੰ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਨਾਲ ਸਾਂਝਾ ਵੀ ਕਰ ਸਕਦੇ ਹੋ। ਫਿਲਹਾਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।